ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹਾ ਵਿਸ਼ਾ ਸਾਂਝਾ ਕਰਨ ਜਾ ਰਿਹਾ ਹਾਂ ਜੋ ਸਿਰਫ ਤੁਹਾਡੇ ਕਰੀਅਰ ਜਾਂ ਬਿਜ਼ਨਸ ਨਹੀਂ, ਸਗੋਂ ਤੁਹਾਡੀ ਪੂਰੀ ਜ਼ਿੰਦਗੀ ਬਦਲ ਸਕਦਾ ਹੈ। ਇਹ ਹੈ ਬੋਲਣ ਦੀ ਕਲਾ। ਕਈ ਵਾਰ ਜ਼ਿੰਦਗੀ ਵਿੱਚ ਮੌਕੇ ਸਾਡੇ ਦਰਵਾਜ਼ੇ ਤੇ ਆਉਂਦੇ ਹਨ, ਪਰ ਅਸੀਂ ਉਹਨਾਂ ਨੂੰ ਕਬਜ਼ਾ ਨਹੀਂ ਕਰ ਪਾਉਂਦੇ। ਕਿਉਂ? ਕਿਉਂਕਿ ਅਸੀਂ ਆਪਣੇ ਵਿਚਾਰ, ਆਪਣੀ ਸੋਚ, ਆਪਣੀ ਕਹਾਣੀ ਲੋਕਾਂ ਤੱਕ ਪਹੁੰਚਾ ਨਹੀਂ ਪਾਉਂਦੇ। ਅਸੀਂ ਜਾਣਦੇ ਹਾਂ ਕਿ ਸਾਡੇ ਕੋਲ ਗਿਆਨ ਹੈ, ਤਜਰਬਾ ਹੈ, ਸੁਪਨੇ ਹਨ, ਪਰ ਜਦੋਂ ਉਹਨਾਂ ਨੂੰ ਸ਼ਬਦਾਂ ਵਿੱਚ ਬਿਆਨ ਕਰਨ ਦਾ ਸਮਾਂ ਆਉਂਦਾ ਹੈ, ਅਸੀਂ ਚੁੱਪ ਹੋ ਜਾਂਦੇ ਹਾਂ। ਇਹ ਚੁੱਪੀ ਸਿਰਫ ਸ਼ਬਦਾਂ ਦੀ ਕਮੀ ਨਹੀਂ, ਇਹ ਸਾਡੇ ਆਤਮ ਵਿਸ਼ਵਾਸ ਦੀ ਕਮੀ ਹੈ। ਅਸੀਂ ਡਰਦੇ ਹਾਂ, ਕੀ ਲੋਕ ਹੱਸਣਗੇ? ਕੀ ਮੈਂ ਗਲਤ ਬੋਲ ਦਿਆਂਗਾ? ਕੀ ਮੇਰੀ ਗੱਲ ਦੀ ਕੋਈ ਕਦਰ ਹੋਵੇਗੀ? ਪਰ ਸੱਚ ਇਹ ਹੈ ਕਿ ਹਰ ਇਨਸਾਨ ਦੀ ਗੱਲ ਦੀ ਕਦਰ ਹੁੰਦੀ ਹੈ, ਜੇ ਉਹ ਦਿਲੋਂ, ਸੱਚਾਈ ਨਾਲ ਤੇ ਆਤਮ ਵਿਸ਼ਵਾਸ ਨਾਲ ਬੋਲੇ। ਸੋਚੋ, ਜੇ ਤੁਸੀਂ ਆਪਣੀ ਗੱਲ ਨੂੰ ਇਸ ਤਰ੍ਹਾਂ ਬਿਆਨ ਕਰ ਸਕੋ ਕਿ ਸਾਹਮਣੇ ਵਾਲਾ ਰੁਕ ਕੇ ਸੁਣੇ, ਉਸ ਦੀ ਅੱਖਾਂ ਵਿੱਚ ਚਮਕ ਆ ਜਾਵੇ ਤੇ ਉਹ ਕਹੇ, "ਵਾਹ, ਇਹ ਗੱਲ ਤਾਂ ਮੇਰੇ ਦਿਲ ਨੂੰ ਛੂਹ ਗਈ।" ਕੀ ਤੁਸੀਂ ਜਾਣਦੇ ਹੋ, ਦੁਨੀਆ ਦੇ ਸਭ ਤੋਂ ਵੱਡੇ ਲੀਡਰ, ਬਿਜ਼ਨਸਮੈਨ, ਅਧਿਆਪਕ ਤੇ ਮੋਟੀਵੇਸ਼ਨਲ ਸਪੀਕਰ, ਸਭ ਦੇ ਹਥਿਆਰ ਵੱਖਰੇ ਹੋ ਸਕਦੇ ਹਨ, ਪਰ ਇੱਕ ਗੱਲ ਉਹਨਾਂ ਵਿੱਚ ਸਾਂਝੀ ਹੁੰਦੀ ਹੈ, ਬੋਲਣ ਦੀ ਕਲਾ। ਪਰ ਚੰਗੀ ਖਬਰ ਇਹ ਹੈ ਕਿ ਇਹ ਕਲਾ ਕੋਈ ਜਨਮ ਤੋਂ ਨਹੀਂ ਲਿਆਉਂਦਾ। ਇਹ ਸਿੱਖੀ ਜਾਂਦੀ ਹੈ ਪ੍ਰੈਕਟਿਸ ਨਾਲ, ਮਿਹਨਤ ਨਾਲ ਤੇ ਆਪਣੇ ਆਪ ਤੇ ਵਿਸ਼ਵਾਸ ਨਾਲ। ਤੁਸੀਂ ਗਲੀ ਦੇ ਬੱਚੇ ਹੋ ਜਾਂ ਕਿਸੇ ਕੰਪਨੀ ਦੇ CEO, ਜੇ ਤੁਸੀਂ ਬੋਲਣ ਦੀ ਕਲਾ 'ਚ ਮਾਹਰ ਹੋ ਗਏ ਤਾਂ ਤੁਸੀਂ ਲੋਕਾਂ ਦੇ ਦਿਲ ਤੇ ਦਿਮਾਗ ਦੋਵੇਂ ਜਿੱਤ ਸਕਦੇ ਹੋ। ਪਰ ਦੋਸਤੋ, ਇਹ ਰਾਹ ਆਸਾਨ ਨਹੀਂ। ਇਸ ਵਿੱਚ ਹਿੰਮਤ, ਸਮਾਂ ਤੇ ਪੇਸ਼ੈਂਸ ਚਾਹੀਦਾ ਹੈ। ਅੱਜ ਅਸੀਂ ਇਸ ਵੀਡੀਓ ਵਿੱਚ ਉਹ 6 ਗੱਲਾਂ ਸਿੱਖਾਂਗੇ ਜੋ ਤੁਹਾਨੂੰ ਬੋਲਣ ਦੀ ਕਲਾ 'ਚ ਮਾਹਰ ਬਣਾਉਣਗੀਆਂ। ਅਤੇ ਯਾਦ ਰੱਖੋ, ਇਹ ਸਿਰਫ ਸ਼ਬਦਾਂ ਦੀ ਕਲਾ ਨਹੀਂ, ਇਹ ਜੀਵਨ ਦੀ ਕਲਾ ਹੈ। ਕਿਉਂਕਿ ਜਦੋਂ ਤੁਸੀਂ ਬੋਲਣਾ ਸਿੱਖ ਜਾਂਦੇ ਹੋ ਤਾਂ ਤੁਸੀਂ ਆਪਣੀ ਜ਼ਿੰਦਗੀ ਦੀ ਕਹਾਣੀ ਖੁਦ ਲਿਖ ਸਕਦੇ ਹੋ। ਨੰਬਰ 1, ਆਪਣੇ ਆਪ ਤੇ ਵਿਸ਼ਵਾਸ ਬਣਾਓ। ਬੋਲਣ ਦੀ ਕਲਾ ਦੀ ਨੀਂਹ ਹੈ ਆਪਣੇ ਆਪ ਤੇ ਵਿਸ਼ਵਾਸ। ਜੇ ਤੁਸੀਂ ਆਪਣੇ ਸ਼ਬਦਾਂ ਤੇ ਭਰੋਸਾ ਨਹੀਂ ਕਰੋਗੇ ਤਾਂ ਲੋਕ ਤੁਹਾਡੀ ਗੱਲ ਨੂੰ ਕਿਵੇਂ ਮੰਨਣਗੇ? ਇਹ ਬਿਲਕੁਲ ਉਸੇ ਤਰ੍ਹਾਂ ਹੈ ਜਿਵੇਂ ਕੋਈ ਕਿਸਾਨ ਬੀਜ ਤਾਂ ਬੀਜ ਦੇ, ਪਰ ਉਸ ਨੂੰ ਪਾਣੀ ਦੇਣ ਤੇ ਯਕੀਨ ਨਾ ਹੋਵੇ। ਬੀਜ ਉੱਗਣ ਲਈ ਭਰੋਸਾ ਚਾਹੀਦਾ ਹੈ ਤੇ ਤੁਹਾਡੀ ਗੱਲ ਨੂੰ ਫਲਣ ਫੁੱਲਣ ਲਈ ਆਤਮ ਵਿਸ਼ਵਾਸ। ਆਪਣੇ ਆਪ ਤੇ ਵਿਸ਼ਵਾਸ ਦਾ ਮਤਲਬ ਅਹੰਕਾਰ ਨਹੀਂ, ਸਗੋਂ ਆਪਣੇ ਅੰਦਰਲੇ ਸੱਚ ਤੇ ਯਕੀਨ ਹੈ। ਜਦੋਂ ਤੁਸੀਂ ਬੋਲਦੇ ਹੋ ਤੇ ਤੁਹਾਡੇ ਦਿਲ ਵਿੱਚ ਇੱਕ ਆਵਾਜ਼ ਆਉਂਦੀ ਹੈ, "ਮੇਰੀ ਗੱਲ ਵਿੱਚ ਵਜ਼ਨ ਹੈ," ਉਹੀ ਤੁਹਾਡਾ ਆਤਮ ਵਿਸ਼ਵਾਸ ਹੈ। ਇਹ ਗੁਣ ਜਨਮ ਤੋਂ ਨਹੀਂ ਆਉਂਦਾ, ਇਸ ਨੂੰ ਬਣਾਉਣਾ ਪੈਂਦਾ ਹੈ, ਪਾਲਣਾ ਪੈਂਦਾ ਹੈ। ਬਹੁਤ ਸਾਰੇ ਲੋਕ ਸੋਚਦੇ ਹਨ ਕਿ ਕੌਨਫੀਡੈਂਸ ਇੱਕ ਮੈਜਿਕ ਹੈ, ਕਿ ਕੁਝ ਲੋਕਾਂ ਕੋਲ ਜਨਮ ਤੋਂ ਹੁੰਦਾ ਹੈ। ਪਰ ਸੱਚ ਇਹ ਹੈ ਕਿ ਕੌਨਫੀਡੈਂਸ ਛੋਟੇ-ਛੋਟੇ ਕਦਮਾਂ ਨਾਲ ਬਣਦਾ ਹੈ। ਜਦੋਂ ਤੁਸੀਂ ਹਰ ਰੋਜ਼ ਆਪਣੇ ਆਪ ਨੂੰ ਚੈਲੰਜ ਦਿੰਦੇ ਹੋ, ਜਿਵੇਂ ਕਿਸੇ ਨਵੇਂ ਇਨਸਾਨ ਨਾਲ ਗੱਲ ਕਰਨਾ, ਮੀਟਿੰਗ ਵਿੱਚ ਆਪਣੇ ਵਿਚਾਰ ਸਾਂਝੇ ਕਰਨਾ, ਸਟੇਜ ਤੇ 30 ਸਕਿੰਟ ਵੀ ਖੜਨਾ, ਇਹ ਸਭ ਤੁਹਾਡਾ ਵਿਸ਼ਵਾਸ ਇੱਕ ਇੱਕ ਇੱਟ ਵਾਂਗ ਮਜ਼ਬੂਤ ਕਰਦੇ ਹਨ। ਆਪਣੇ ਆਪ ਤੇ ਵਿਸ਼ਵਾਸ ਬਣਾਉਣ ਲਈ ਪਹਿਲਾ ਕਦਮ ਹੈ ਆਪਣੀ ਕਦਰ ਕਰਨਾ।
ਜੇ ਤੁਸੀਂ ਆਪਣੇ ਆਪ ਨੂੰ ਮਹੱਤਵਪੂਰਨ ਨਹੀਂ ਮੰਨਦੇ, ਤਾਂ ਦੁਨੀਆ ਵੀ ਨਹੀਂ ਮੰਨੇਗੀ। ਰੋਜ਼ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖੋ ਤੇ ਕਹੋ, ਮੈਂ ਕਾਬਲ ਹਾਂ, ਮੈਂ ਸਿੱਖ ਰਿਹਾ ਹਾਂ ਤੇ ਮੈਂ ਵਧ ਰਿਹਾ ਹਾਂ। ਇਹ ਸਿਰਫ ਵਾਕ ਨਹੀਂ, ਤੁਹਾਡੀ ਸੋਚ ਦਾ ਬੀਜ ਹਨ ਜੋ ਸਮੇਂ ਨਾਲ ਇੱਕ ਵੱਡੇ ਦਰਖਤ ਵਾਂਗ ਖਿੜਦੇ ਹਨ। ਆਤਮ ਵਿਸ਼ਵਾਸ ਦਾ ਦੂਜਾ ਰਾਜ ਹੈ ਗਲਤੀਆਂ ਤੋਂ ਨਾ ਡਰਨਾ। ਹਰ ਵੱਡਾ ਸਪੀਕਰ, ਹਰ ਲੀਡਰ ਸ਼ੁਰੂ ਵਿੱਚ ਹਿਲਦਾ ਡੁੱਲਦਾ ਸੀ, ਗਲਤ ਬੋਲਦਾ ਸੀ, ਪਰ ਉਹਨਾਂ ਨੇ ਇੱਕ ਗੱਲ ਸਿੱਖੀ: ਡਰ ਕੇ ਚੁੱਪ ਰਹਿਣ ਨਾਲੋਂ ਗਲਤੀ ਕਰਕੇ ਸਿੱਖਣਾ ਵਧੀਆ ਹੈ। ਯਾਦ ਰੱਖੋ, ਜਦੋਂ ਤੁਸੀਂ ਗਲਤੀ ਕਰਦੇ ਹੋ, ਤੁਸੀਂ ਸਿੱਖਦੇ ਹੋ। ਜਦੋਂ ਤੁਸੀਂ ਚੁੱਪ ਰਹਿੰਦੇ ਹੋ, ਤੁਸੀਂ ਮੌਕਾ ਗਵਾ ਦਿੰਦੇ ਹੋ। ਆਤਮ ਵਿਸ਼ਵਾਸ ਦਾ ਤੀਜਾ ਰਾਜ ਹੈ ਤਿਆਰੀ। ਜਦੋਂ ਤੁਸੀਂ ਕਿਸੇ ਵਿਸ਼ੇ ਤੇ ਗੱਲ ਕਰਨ ਜਾ ਰਹੇ ਹੋ, ਉਸ ਬਾਰੇ ਪੂਰੀ ਤਿਆਰੀ ਕਰੋ। ਤਿਆਰੀ ਤੁਹਾਨੂੰ ਅੰਦਰੋਂ ਯਕੀਨ ਦਿੰਦੀ ਹੈ ਕਿ ਤੁਸੀਂ ਜੋ ਕਹਿਣ ਜਾ ਰਹੇ ਹੋ, ਉਹ ਸਹੀ ਹੈ, ਪੱਕਾ ਹੈ ਤੇ ਕੀਮਤੀ ਹੈ। ਤਿਆਰੀ ਤੋਂ ਬਿਨਾਂ ਇਨਸਾਨ ਦੇ ਸ਼ਬਦ ਕੰਬਦੇ ਹਨ, ਤਿਆਰ ਇਨਸਾਨ ਦੀ ਆਵਾਜ਼ ਗੂੰਜਦੀ ਹੈ। ਯਾਦ ਰੱਖੋ, ਆਪਣੇ ਆਪ ਤੇ ਵਿਸ਼ਵਾਸ ਬਣਾਉਣਾ ਇੱਕ ਯਾਤਰਾ ਹੈ। ਅੱਜ ਤੁਸੀਂ ਇੱਕ ਛੋਟਾ ਕਦਮ ਚੁੱਕੋ, ਕੱਲ੍ਹ ਦੂਜਾ, ਪਰ ਹਿੰਮਤ ਕਦੇ ਨਾ ਛੱਡੋ। ਕਿਉਂਕਿ ਜਦੋਂ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਕਰ ਲੈਂਦੇ ਹੋ, ਤਾਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ। ਤੇ ਜਦੋਂ ਤੁਸੀਂ ਵਿਸ਼ਵਾਸ ਨਾਲ ਬੋਲਦੇ ਹੋ, ਤੁਹਾਡੀ ਆਵਾਜ਼ ਸਿਰਫ ਕੰਨਾਂ ਤੱਕ ਨਹੀਂ, ਦਿਲਾਂ ਤੱਕ ਪਹੁੰਚਦੀ ਹੈ। ਨੰਬਰ 2, ਧਿਆਨ ਨਾਲ ਸੁਣਨਾ ਸਿੱਖੋ। ਦੋਸਤੋ, ਬੋਲਣ ਦੀ ਕਲਾ ਸਿਰਫ ਬੋਲਣ ਬਾਰੇ ਨਹੀਂ ਹੁੰਦੀ, ਇਹ ਸੁਣਨ ਦੀ ਕਲਾ ਨਾਲ ਪੂਰੀ ਹੁੰਦੀ ਹੈ। ਵੱਡੇ ਲੀਡਰ, ਵਧੀਆ ਅਧਿਆਪਕ ਤੇ ਮਹਾਨ ਸਪੀਕਰ ਸਿਰਫ ਇਸ ਕਰਕੇ ਪ੍ਰਭਾਵਸ਼ਾਲੀ ਨਹੀਂ ਹੁੰਦੇ ਕਿ ਉਹ ਚੰਗਾ ਬੋਲਦੇ ਹਨ, ਸਗੋਂ ਇਸ ਕਰਕੇ ਵੀ ਕਿ ਉਹ ਧਿਆਨ ਨਾਲ ਸੁਣਦੇ ਹਨ। ਜਦੋਂ ਤੁਸੀਂ ਕਿਸੇ ਨੂੰ ਧਿਆਨ ਨਾਲ ਸੁਣਦੇ ਹੋ, ਤਾਂ ਤੁਸੀਂ ਸਿਰਫ ਉਹਨਾਂ ਦੇ ਸ਼ਬਦ ਨਹੀਂ ਸੁਣ ਰਹੇ ਹੁੰਦੇ, ਤੁਸੀਂ ਉਹਨਾਂ ਦੀਆਂ ਭਾਵਨਾਵਾਂ, ਉਹਨਾਂ ਦਾ ਦਰਦ, ਉਹਨਾਂ ਦੇ ਸੁਪਨੇ ਵੀ ਸੁਣ ਰਹੇ ਹੁੰਦੇ ਹੋ। ਇਹੀ ਕਾਰਨ ਹੈ ਕਿ ਧਿਆਨ ਨਾਲ ਸੁਣਨਾ ਤੁਹਾਨੂੰ ਲੋਕਾਂ ਦੇ ਦਿਲਾਂ ਨਾਲ ਜੋੜਦਾ ਹੈ। ਬਹੁਤ ਵਾਰ ਅਸੀਂ ਗੱਲਬਾਤ ਵਿੱਚ ਆਪਣੀ ਵਾਰੀ ਦੀ ਉਡੀਕ ਕਰਦੇ ਹਾਂ। ਸਾਹਮਣੇ ਵਾਲਾ ਬੋਲ ਰਿਹਾ ਹੁੰਦਾ ਹੈ, ਪਰ ਸਾਡਾ ਮਨ ਸੋਚ ਰਿਹਾ ਹੁੰਦਾ ਹੈ ਕਿ ਮੈਂ ਅਗਲਾ ਕੀ ਕਹਾਂਗਾ। ਇਸ ਕਰਕੇ ਅਸੀਂ ਅਸਲ ਵਿੱਚ ਸੁਣਦੇ ਨਹੀਂ। ਯਾਦ ਰੱਖੋ, ਜਦੋਂ ਤੁਸੀਂ ਪੂਰੇ ਮਨ ਨਾਲ, ਪੂਰੀ ਹਾਜ਼ਰੀ ਨਾਲ ਸੁਣਦੇ ਹੋ, ਤਾਂ ਸਾਹਮਣੇ ਵਾਲੇ ਨੂੰ ਮਹਿਸੂਸ ਹੁੰਦਾ ਹੈ ਕਿ ਉਸ ਦੀ ਗੱਲ ਦੀ ਕਦਰ ਕੀਤੀ ਜਾ ਰਹੀ ਹੈ। ਇਹ ਮਹਿਸੂਸ ਉਹਨੂੰ ਤੁਹਾਡੇ ਨਾਲ ਹੋਰ ਖੁੱਲ੍ਹ ਕੇ ਗੱਲ ਕਰਨ ਲਈ ਪ੍ਰੇਰਿਤ ਕਰਦਾ ਹੈ। ਧਿਆਨ ਨਾਲ ਸੁਣਨ ਲਈ ਤੁਹਾਨੂੰ ਚੁੱਪੀ ਦੀ ਕਲਾ ਵੀ ਸਿੱਖਣੀ ਪਵੇਗੀ। ਚੁੱਪ ਰਹਿਣਾ ਕਮਜ਼ੋਰੀ ਨਹੀਂ, ਇਹ ਤੁਹਾਡੀ ਤਾਕਤ ਹੈ। ਚੁੱਪੀ ਵਿੱਚ ਤੁਸੀਂ ਹੋਰ ਚੰਗੀ ਤਰ੍ਹਾਂ ਸਮਝ ਸਕਦੇ ਹੋ, ਮਹਿਸੂਸ ਕਰ ਸਕਦੇ ਹੋ ਤੇ ਸਹੀ ਜਵਾਬ ਦੇ ਸਕਦੇ ਹੋ। ਸੁਣਨ ਦੇ ਦੌਰਾਨ ਆਪਣੇ ਸਰੀਰ ਦੀ ਭਾਸ਼ਾ ਦਾ ਵੀ ਧਿਆਨ ਰੱਖੋ। ਸਾਹਮਣੇ ਵਾਲੇ ਵੱਲ ਥੋੜ੍ਹਾ ਝੁਕ ਕੇ, ਅੱਖਾਂ ਵਿੱਚ ਦੇਖ ਕੇ, ਸਿਰ ਹਿਲਾ ਕੇ ਤੁਸੀਂ ਬਿਨਾਂ ਬੋਲੇ ਹੀ ਕਹਿ ਦਿੰਦੇ ਹੋ, ਮੈਂ ਤੁਹਾਡੀ ਗੱਲ ਸੁਣ ਰਿਹਾ ਹਾਂ।
ਇਹ ਛੋਟੀਆਂ-ਛੋਟੀਆਂ ਗੱਲਾਂ ਵੱਡਾ ਭਰੋਸਾ ਬਣਾਉਂਦੀਆਂ ਹਨ। ਇੱਕ ਹੋਰ ਮਹੱਤਵਪੂਰਨ ਗੱਲ, ਗੱਲ ਵਿਚਕਾਰ ਟੋਕਣਾ ਨਹੀਂ। ਜਦੋਂ ਤੁਸੀਂ ਕਿਸੇ ਦੀ ਗੱਲ ਕੱਟਦੇ ਹੋ, ਉਹ ਮਹਿਸੂਸ ਕਰਦਾ ਹੈ ਕਿ ਉਸ ਦੀ ਗੱਲ ਤੁਹਾਡੇ ਲਈ ਮਹੱਤਵਪੂਰਨ ਨਹੀਂ। ਉਸ ਨੂੰ ਆਪਣੀ ਗੱਲ ਪੂਰੀ ਕਰਨ ਦਿਓ, ਫਿਰ ਜਵਾਬ ਦਿਓ। ਇਹ ਨਾ ਸਿਰਫ ਆਦਰ ਦਿਖਾਉਂਦਾ ਹੈ, ਸਗੋਂ ਤੁਹਾਨੂੰ ਪੂਰੀ ਜਾਣਕਾਰੀ ਦੇਣ ਤੋਂ ਬਾਅਦ ਸਹੀ ਸ਼ਬਦ ਚੁਣਨ ਦਾ ਸਮਾਂ ਵੀ ਦਿੰਦਾ ਹੈ। ਯਾਦ ਰੱਖੋ, ਸੁਣਨ ਨਾਲ ਤੁਸੀਂ ਸਿਰਫ ਦੂਜਿਆਂ ਨੂੰ ਨਹੀਂ ਸਮਝਦੇ, ਸਗੋਂ ਆਪਣੇ ਆਪ ਨੂੰ ਵੀ ਸਮਝਦੇ ਹੋ। ਜਦੋਂ ਤੁਸੀਂ ਹੋਰਾਂ ਦੀਆਂ ਕਹਾਣੀਆਂ ਸੁਣਦੇ ਹੋ, ਤੁਹਾਡੇ ਵਿਚਾਰਾਂ ਦਾ ਦਾਇਰਾ ਵੱਧਦਾ ਹੈ ਤੇ ਤੁਹਾਡੀ ਬੋਲਣ ਦੀ ਕਲਾ ਹੋਰ ਗਹਿਰੀ ਹੋ ਜਾਂਦੀ ਹੈ। ਨੰਬਰ 3, ਸਧਾਰਨ ਤੇ ਸਾਫ਼ ਭਾਸ਼ਾ ਵਰਤੋ। ਬੋਲਣ ਦੀ ਕਲਾ ਵਿੱਚ ਸਭ ਤੋਂ ਵੱਡੀ ਗਲਤੀ ਜੋ ਬਹੁਤ ਲੋਕ ਕਰਦੇ ਹਨ, ਉਹ ਹੈ ਬਹੁਤ ਮੁਸ਼ਕਲ ਤੇ ਜਟਿਲ ਸ਼ਬਦ ਵਰਤਣਾ। ਉਹ ਸੋਚਦੇ ਹਨ ਕਿ ਜੇ ਉਹ ਡਿਕਸ਼ਨਰੀ ਵਾਲੇ ਭਾਰੀ ਸ਼ਬਦ ਬੋਲਣਗੇ ਤਾਂ ਲੋਕ ਉਹਨਾਂ ਨੂੰ ਹੁਸ਼ਿਆਰ ਸਮਝਣਗੇ। ਪਰ ਸੱਚ ਇਹ ਹੈ ਕਿ ਜਦੋਂ ਤੁਹਾਡੀ ਗੱਲ ਲੋਕਾਂ ਦੇ ਦਿਲ ਤੱਕ ਨਹੀਂ ਪਹੁੰਚਦੀ, ਤਾਂ ਤੁਹਾਡੀ ਹੁਸ਼ਿਆਰੀ ਵੀ ਬੇਮਤਲਬ ਹੋ ਜਾਂਦੀ ਹੈ। ਸਧਾਰਨ ਤੇ ਸਾਫ਼ ਭਾਸ਼ਾ ਦਾ ਮਤਲਬ ਇਹ ਨਹੀਂ ਕਿ ਤੁਸੀਂ ਗਿਆਨ ਘਟਾ ਦਿਓ, ਸਗੋਂ ਇਹ ਕਿ ਤੁਸੀਂ ਆਪਣਾ ਗਿਆਨ ਆਸਾਨ ਸ਼ਬਦਾਂ ਵਿੱਚ ਪੇਸ਼ ਕਰੋ ਤਾਂ ਜੋ ਹਰ ਕੋਈ ਸਮਝ ਸਕੇ। ਕਲਪਨਾ ਕਰੋ, ਤੁਸੀਂ ਕਿਸੇ ਪਿੰਡ ਦੇ ਬਜ਼ੁਰਗ ਨਾਲ ਗੱਲ ਕਰ ਰਹੇ ਹੋ ਤੇ ਬਹੁਤ ਆਧੁਨਿਕ ਤਕਨੀਕੀ ਅੰਗਰੇਜ਼ੀ ਸ਼ਬਦ ਵਰਤ ਰਹੇ ਹੋ। ਕੀ ਉਹ ਕਨੈਕਟ ਕਰ ਪਾਏਗਾ? ਪਰ ਜੇ ਤੁਸੀਂ ਉਹੀ ਗੱਲ ਉਸ ਦੀ ਭਾਸ਼ਾ ਤੇ ਅੰਦਾਜ਼ ਵਿੱਚ ਕਹੋ, ਤਾਂ ਉਹ ਸਿਰਫ ਸਮਝੇਗਾ ਹੀ ਨਹੀਂ, ਸਗੋਂ ਤੁਹਾਡੀ ਗੱਲ ਨੂੰ ਯਾਦ ਵੀ ਰੱਖੇਗਾ। ਇਹੀ ਕਾਰਨ ਹੈ ਕਿ ਵੱਡੇ ਮੋਟੀਵੇਸ਼ਨਲ ਸਪੀਕਰ ਆਪਣੇ ਵਿਚਾਰ ਸਧਾਰਨ ਸ਼ਬਦਾਂ ਵਿੱਚ ਰੱਖਦੇ ਸਨ। ਉਹ ਜਾਣਦੇ ਸਨ ਕਿ ਅਸਲ ਤਾਕਤ ਸ਼ਬਦਾਂ ਦੀ ਲੰਬਾਈ ਵਿੱਚ ਨਹੀਂ, ਸਗੋਂ ਉਹਨਾਂ ਦੀ ਸਾਫ਼ ਬੋਲਣ ਤੇ ਸੱਚਾਈ ਵਿੱਚ ਹੈ। ਸਾਫ਼ ਭਾਸ਼ਾ ਦਾ ਮਤਲਬ ਹੈ ਬੇਲੋੜੀ ਘੁੰਮਾ ਫਿਰਾ ਤੋਂ ਬਚੋ। ਜੋ ਗੱਲ 10 ਸ਼ਬਦਾਂ ਵਿੱਚ ਕਹੀ ਜਾ ਸਕਦੀ ਹੈ, ਉਸ ਨੂੰ 30 ਸ਼ਬਦਾਂ ਵਿੱਚ ਨਾ ਖਿੱਚੋ। ਲੋਕਾਂ ਦਾ ਧਿਆਨ ਸੀਮਿਤ ਹੁੰਦਾ ਹੈ। ਜਿੰਨੀ ਸਪਸ਼ਟ ਤੇ ਸਿੱਧੀ ਤੁਹਾਡੀ ਗੱਲ ਹੋਵੇਗੀ, ਓਨਾ ਉਹ ਲੰਮੇ ਸਮੇਂ ਤੱਕ ਯਾਦ ਰਹੇਗੀ। ਸਧਾਰਨ ਭਾਸ਼ਾ ਵਰਤਣ ਦਾ ਇੱਕ ਵੱਡਾ ਫਾਇਦਾ ਇਹ ਹੈ ਕਿ ਤੁਸੀਂ ਹਰ ਵਰਗ ਦੇ ਲੋਕਾਂ ਨਾਲ ਜੁੜ ਸਕਦੇ ਹੋ, ਚਾਹੇ ਉਹ ਇੱਕ ਵਿਦਿਆਰਥੀ ਹੋਵੇ, ਕਿਸਾਨ ਹੋਵੇ, ਬਿਜ਼ਨਸਮੈਨ ਹੋਵੇ ਜਾਂ ਕਿਸੇ ਕੰਪਨੀ ਦਾ CEO। ਤੁਹਾਡੇ ਸ਼ਬਦ ਸਭ ਲਈ ਰਿਲੇਟੇਬਲ ਬਣ ਜਾਂਦੇ ਹਨ। ਯਾਦ ਰੱਖੋ, ਸਧਾਰਨਤਾ ਕਦੇ ਕਮੀ ਨਹੀਂ ਹੁੰਦੀ, ਇਹ ਤਾਕਤ ਹੁੰਦੀ ਹੈ। ਜਿਵੇਂ ਸਾਫ਼ ਪਾਣੀ ਸਭ ਨੂੰ ਪੀਣ ਯੋਗ ਲੱਗਦਾ ਹੈ, ਉਸੇ ਤਰ੍ਹਾਂ ਸਾਫ਼ ਭਾਸ਼ਾ ਸਭ ਨੂੰ ਸਮਝ ਆਉਂਦੀ ਹੈ ਤੇ ਮਨ ਨੂੰ ਛੂਹ ਜਾਂਦੀ ਹੈ। ਬੋਲਣ ਸਮੇਂ ਆਪਣੇ ਮਨ ਵਿੱਚ ਇੱਕ ਸਵਾਲ ਰੱਖੋ, ਕੀ ਮੇਰੀ ਗੱਲ ਇੱਕ 12 ਸਾਲ ਦੇ ਬੱਚੇ ਨੂੰ ਵੀ ਸਮਝ ਆ ਸਕਦੀ ਹੈ? ਜੇ ਜਵਾਬ ਹਾਂ ਹੈ ਤਾਂ ਮਾਣ ਕਰੋ, ਤੁਸੀਂ ਬੋਲਣ ਦੀ ਅਸਲ ਕਲਾ ਸਿੱਖ ਗਏ ਹੋ। ਨੰਬਰ 4, ਆਈ ਕੰਟੈਕਟ ਤੇ ਬੋਡੀ ਲੈਂਗੁਏਜ ਤੇ ਕੰਮ ਕਰੋ। ਦੋਸਤੋ, ਬੋਲਣ ਦੀ ਕਲਾ ਸਿਰਫ ਸ਼ਬਦਾਂ ਦੀ ਗੱਲ ਨਹੀਂ ਹੁੰਦੀ। ਇਹ ਤੁਹਾਡੇ ਹਾਵ ਭਾਵ, ਤੁਹਾਡੀ ਬਾਡੀ ਲੈਂਗੁਏਜ ਤੇ ਅੱਖਾਂ ਦੀ ਗੱਲਬਾਤ ਨਾਲ ਪੂਰੀ ਹੁੰਦੀ ਹੈ। ਇਹ ਉਹ ਭਾਸ਼ਾ ਹੈ ਜੋ ਬਿਨਾਂ ਸ਼ਬਦਾਂ ਦੇ ਵੀ ਬਹੁਤ ਕੁਝ ਕਹਿ ਜਾਂਦੀ ਹੈ। ਇਹ ਸਿਰਫ ਕਿਸੇ ਦੀਆਂ ਅੱਖਾਂ ਵਿੱਚ ਦੇਖਣਾ ਨਹੀਂ, ਸਗੋਂ ਇਹ ਯਕੀਨ ਦਿਵਾਉਣਾ ਹੈ ਕਿ ਤੁਸੀਂ ਉਸ ਪਲ ਵਿੱਚ ਪੂਰੀ ਤਰ੍ਹਾਂ ਹਾਜ਼ਰ ਹੋ। ਜਦੋਂ ਤੁਸੀਂ ਗੱਲ ਕਰਦੇ ਸਮੇਂ ਸਾਹਮਣੇ ਵਾਲੇ ਦੀਆਂ ਅੱਖਾਂ ਵਿੱਚ ਦੇਖਦੇ ਹੋ, ਉਹ ਮਹਿਸੂਸ ਕਰਦਾ ਹੈ ਕਿ ਤੁਸੀਂ ਉਸ ਨੂੰ ਇੱਜ਼ਤ ਦੇ ਰਹੇ ਹੋ, ਉਸ ਦੀ ਗੱਲ ਨੂੰ ਮਹੱਤਵ ਦੇ ਰਹੇ ਹੋ।
ਇਹ ਇੱਕ ਅਦਿੱਖ ਪੁਲ ਬਣਾਉਂਦਾ ਹੈ ਜੋ ਦਿਲਾਂ ਨੂੰ ਜੋੜਦਾ ਹੈ। ਪਰ ਆਈ ਕੰਟੈਕਟ ਦਾ ਮਤਲਬ ਇਹ ਨਹੀਂ ਕਿ ਤੁਸੀਂ ਅਜਿਹਾ ਤੱਕੋ ਕਿ ਸਾਹਮਣੇ ਵਾਲਾ ਅਸੁਖੀ ਮਹਿਸੂਸ ਕਰੇ। ਇਹ ਕੁਦਰਤੀ ਹੋਣਾ ਚਾਹੀਦਾ ਹੈ। ਗੱਲ ਕਰਦੇ ਸਮੇਂ 60 ਤੋਂ 70% ਨਜ਼ਰਾਂ ਮਿਲਾਓ, ਬਾਕੀ ਸਮੇਂ ਹੌਲੀ-ਹੌਲੀ ਇੱਧਰ-ਉੱਧਰ ਦੇਖੋ ਤਾਂ ਜੋ ਗੱਲਬਾਤ ਸੁਭਾਵਿਕ ਲੱਗੇ। ਹੁਣ ਗੱਲ ਕਰੀਏ ਬਾਡੀ ਲੈਂਗੁਏਜ ਦੀ। ਤੁਹਾਡਾ ਖੜਨ ਦਾ ਢੰਗ, ਹੱਥਾਂ ਦੀ ਹਿਲਾਵਟ, ਚਿਹਰੇ ਦੇ ਹਾਵ-ਭਾਵ, ਇਹ ਸਭ ਤੁਹਾਡੇ ਸ਼ਬਦਾਂ ਨੂੰ ਤਾਕਤ ਦਿੰਦੇ ਹਨ। ਜੇ ਤੁਸੀਂ ਬੋਲਦੇ ਸਮੇਂ ਝੁਕੇ ਹੋਏ ਹੋ, ਹੱਥ ਜੇਬ ਵਿੱਚ ਹੈ ਜਾਂ ਚਿਹਰੇ ਤੇ ਕੋਈ ਚਮਕ ਨਹੀਂ, ਤਾਂ ਤੁਹਾਡੀ ਗੱਲ ਦਾ ਅਸਰ ਘਟ ਜਾਂਦਾ ਹੈ। ਪਰ ਜਦੋਂ ਤੁਸੀਂ ਸਿੱਧੇ ਖੜ੍ਹੇ ਹੋ, ਹੌਲੀ-ਹੌਲੀ ਹੱਥਾਂ ਨਾਲ ਆਪਣੇ ਪੁਆਇੰਟ ਐਕਸਪਲੇਨ ਕਰ ਰਹੇ ਹੋ ਤੇ ਚਿਹਰੇ ਤੇ ਉਹੀ ਜਜ਼ਬਾਤ ਹਨ ਜੋ ਤੁਸੀਂ ਸ਼ਬਦਾਂ ਵਿੱਚ ਕਹਿ ਰਹੇ ਹੋ, ਤਾਂ ਲੋਕ ਤੁਹਾਡੇ ਨਾਲ ਜੁੜ ਜਾਂਦੇ ਹਨ। ਯਾਦ ਰੱਖੋ, ਲੋਕ ਸਿਰਫ ਤੁਹਾਡੀ ਗੱਲ ਨਹੀਂ ਸੁਣਦੇ, ਉਹ ਤੁਹਾਡੀ ਐਨਰਜੀ ਫੀਲ ਕਰਦੇ ਹਨ ਅਤੇ ਇਹ ਐਨਰਜੀ ਤੁਹਾਡੀ ਬਾਡੀ ਲੈਂਗੁਏਜ ਨਾਲ ਪ੍ਰਗਟ ਹੁੰਦੀ ਹੈ। ਆਪਣੀ ਬਾਡੀ ਲੈਂਗੁਏਜ ਸੁਧਾਰਨ ਲਈ ਸ਼ੀਸ਼ੇ ਦੇ ਸਾਹਮਣੇ ਪ੍ਰੈਕਟਿਸ ਕਰੋ। ਆਪਣੇ ਆਪ ਨੂੰ ਵੀਡੀਓ ਵਿੱਚ ਰਿਕਾਰਡ ਕਰੋ ਤੇ ਦੇਖੋ ਕਿ ਤੁਹਾਡੀ ਪੋਸਚਰ, ਹੈਂਡ ਮੂਵਮੈਂਟਸ ਤੇ ਫੇਸ਼ੀਅਲ ਐਕਸਪ੍ਰੈਸ਼ਨਸ ਕਿਵੇਂ ਹਨ। ਹਰ ਛੋਟੀ ਇੰਪਰੂਵਮੈਂਟ ਤੁਹਾਡੇ ਕਮਿਊਨੀਕੇਸ਼ਨ ਸਕਿੱਲਸ ਨੂੰ 10 ਗੁਣਾ ਵਧਾ ਸਕਦੀ ਹੈ। ਆਈ ਕੰਟੈਕਟ ਤੇ ਬਾਡੀ ਲੈਂਗੁਏਜ ਉਹ ਚੁੱਪਚਾਪ ਸਾਥੀ ਹਨ ਜੋ ਤੁਹਾਡੇ ਸ਼ਬਦਾਂ ਨੂੰ ਜ਼ਿੰਦਾ ਕਰਦੇ ਹਨ। ਜਦੋਂ ਸ਼ਬਦ, ਨਜ਼ਰਾਂ ਤੇ ਹਾਵ-ਭਾਵ ਇੱਕ ਸੁਰ ਵਿੱਚ ਬੋਲਦੇ ਹਨ, ਤੁਹਾਡੀ ਗੱਲ ਸਿਰਫ ਸੁਣੀ ਨਹੀਂ ਜਾਂਦੀ, ਸਗੋਂ ਮਹਿਸੂਸ ਕੀਤੀ ਜਾਂਦੀ ਹੈ। ਨੰਬਰ 5, ਰੋਜ਼ਾਨਾ ਪ੍ਰੈਕਟਿਸ ਕਰੋ। ਬੋਲਣ ਦੀ ਕਲਾ ਸਿਰਫ ਇੱਕ ਦਿਨ ਵਿੱਚ ਨਹੀਂ ਆ ਜਾਂਦੀ। ਇਹ ਇੱਕ ਸਫ਼ਰ ਹੈ, ਇੱਕ ਲਗਾਤਾਰ ਯਤਨ ਅਤੇ ਮਿਹਨਤ ਨਾਲ ਬਣਾਈ ਜਾਣ ਵਾਲੀ ਕਲਾ। ਜਿਵੇਂ ਹਰ ਕਲਾ ਨੂੰ ਨਿਖਾਰਨ ਲਈ ਵਾਰ-ਵਾਰ ਅਭਿਆਸ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਬੋਲਣ ਦੀ ਕਲਾ ਨੂੰ ਮਜ਼ਬੂਤ ਬਣਾਉਣ ਲਈ ਰੋਜ਼ਾਨਾ ਪ੍ਰੈਕਟਿਸ ਕਰਨੀ ਪੈਂਦੀ ਹੈ। ਕਈ ਵਾਰੀ ਸਾਡੇ ਅੰਦਰ ਗੱਲ ਕਰਨ ਦਾ ਡਰ ਜਾਂ ਸ਼ੱਕ ਆਉਂਦਾ ਹੈ, ਇਸ ਕਰਕੇ ਅਸੀਂ ਮੁੜ-ਮੁੜ ਗੱਲ ਕਰਨ ਤੋਂ ਕਤਰਾਉਂਦੇ ਹਾਂ। ਪਰ ਸੱਚ ਇਹ ਹੈ ਕਿ ਜਿੰਨਾ ਜ਼ਿਆਦਾ ਤੁਸੀਂ ਬੋਲੋਗੇ, ਓਨਾ ਹੀ ਤੁਸੀਂ ਸਿੱਖੋਗੇ। ਹਰ ਗਲਤੀ ਤੁਹਾਨੂੰ ਇੱਕ ਨਵਾਂ ਸਬਕ ਦਿੰਦੀ ਹੈ, ਹਰ ਸ਼ਬਦ ਤੁਹਾਡੇ ਅੰਦਰ ਨਵੀਂ ਤਾਕਤ ਪੈਦਾ ਕਰਦਾ ਹੈ। ਰੋਜ਼ਾਨਾ ਪ੍ਰੈਕਟਿਸ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਆਪਣੇ ਆਪ ਨਾਲ ਗੱਲ ਕਰਨਾ। ਆਪਣੇ ਵਿਚਾਰਾਂ ਨੂੰ ਸ਼ਬਦਾਂ ਵਿੱਚ ਬਦਲੋ, ਸ਼ੀਸ਼ੇ ਦੇ ਸਾਹਮਣੇ ਬੋਲੋ, ਆਪਣੀ ਆਵਾਜ਼ ਨੂੰ ਸੁਣੋ ਤੇ ਸੁਧਾਰੋ। ਇਹ ਸ਼ੁਰੂਆਤ ਵਿੱਚ ਅਜੀਬ ਲੱਗ ਸਕਦਾ ਹੈ, ਪਰ ਇਹ ਤੁਹਾਡੇ ਆਤਮ ਵਿਸ਼ਵਾਸ ਨੂੰ ਬਹੁਤ ਤੇਜ਼ੀ ਨਾਲ ਵਧਾਉਂਦਾ ਹੈ। ਇੱਕ ਹੋਰ ਤਰੀਕਾ ਹੈ, ਦੋਸਤਾਂ ਜਾਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਕੇ ਪ੍ਰੈਕਟਿਸ ਕਰੋ। ਇਹ ਸਾਥੀ ਤੁਹਾਨੂੰ ਸੁਝਾਅ ਦੇਣਗੇ, ਤੁਹਾਡੀ ਗਲਤੀਆਂ ਨੂੰ ਦੂਰ ਕਰਨ ਵਿੱਚ ਮਦਦ ਕਰਨਗੇ ਅਤੇ ਤੁਹਾਡੇ ਹੌਸਲੇ ਨੂੰ ਬਰਕਰਾਰ ਰੱਖਣਗੇ। ਇਸ ਤੋਂ ਇਲਾਵਾ ਜੇ ਤੁਸੀਂ ਕਿਸੇ ਖਾਸ ਵਿਸ਼ੇ ਤੇ ਬੋਲਣ ਦੀ ਪ੍ਰੈਕਟਿਸ ਕਰ ਰਹੇ ਹੋ, ਤਾਂ ਉਸ ਦੀ ਪੂਰੀ ਤਿਆਰੀ ਕਰੋ। ਜਿਵੇਂ ਕਿਸੇ ਕਹਾਣੀ ਨੂੰ ਵਾਰ-ਵਾਰ ਦੁਹਰਾਉਣਾ, ਆਪਣੇ ਤਜਰਬੇ ਨੂੰ ਯਾਦ ਕਰਨਾ ਜਾਂ ਮੁੱਖ ਬਿੰਦੂਆਂ ਨੂੰ ਨੋਟ ਕਰਨਾ। ਇਹ ਤਿਆਰੀ ਤੁਹਾਡੀ ਪ੍ਰੈਕਟਿਸ ਨੂੰ ਹੋਰ ਪ੍ਰਭਾਵਸ਼ਾਲੀ ਬਣਾ ਦਿੰਦੀ ਹੈ। ਰੋਜ਼ਾਨਾ ਪ੍ਰੈਕਟਿਸ ਕਰਨ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਤੁਸੀਂ ਆਪਣੇ ਡਰ ਅਤੇ ਸ਼ੱਕ ਨੂੰ ਜਿੱਤ ਲੈਂਦੇ ਹੋ।
ਹਰ ਛੋਟਾ ਕਦਮ ਤੁਹਾਨੂੰ ਮਜ਼ਬੂਤ ਬਣਾਉਂਦਾ ਹੈ ਤੇ ਜਲਦੀ ਹੀ ਤੁਹਾਡੀ ਆਵਾਜ਼ ਵਿੱਚ ਇੱਕ ਨਵਾਂ ਜਜ਼ਬਾ ਤੇ ਆਤਮ ਵਿਸ਼ਵਾਸ ਆ ਜਾਂਦਾ ਹੈ। ਆਪਣੇ ਆਪ ਨੂੰ ਇਹ ਯਾਦ ਦਿਵਾਓ ਕਿ ਹਰ ਵੱਡਾ ਸਪੀਕਰ ਵੀ ਇੱਕ ਦਿਨ ਸ਼ੁਰੂਆਤੀ ਸੀ। ਉਹਨਾਂ ਨੇ ਵੀ ਇੱਕ ਇੱਕ ਕਦਮ ਚੁੱਕ ਕੇ, ਦਿਨ ਬ ਦਿਨ ਮਿਹਨਤ ਕਰਕੇ ਆਪਣੀ ਆਵਾਜ਼ ਬਣਾਈ। ਅੱਜ ਜੇ ਤੁਸੀਂ ਸਿਰਫ ਇੱਕ ਛੋਟਾ ਜਿਹਾ ਕਦਮ ਵੀ ਲੈਂਦੇ ਹੋ, ਤੁਸੀਂ ਬੋਲਣ ਦੀ ਕਲਾ ਵਿੱਚ ਇੱਕ ਵੱਡਾ ਮੋੜ ਲਿਆਉਣ ਜਾ ਰਹੇ ਹੋ। ਇਸ ਲਈ ਕੋਈ ਵੀ ਮੌਕਾ ਹੱਥੋਂ ਨਾ ਗਵਾਓ ਤੇ ਰੋਜ਼ਾਨਾ ਪ੍ਰੈਕਟਿਸ ਸ਼ੁਰੂ ਕਰੋ। ਆਪਣੀ ਆਵਾਜ਼ ਨੂੰ ਜਗਾਓ, ਆਪਣੇ ਸ਼ਬਦਾਂ ਨੂੰ ਪੰਖ ਦਿਓ ਤੇ ਆਪਣੀ ਜ਼ਿੰਦਗੀ ਨੂੰ ਬਦਲਣ ਵਾਲੀ ਕਲਾ ਸਿੱਖੋ। ਨੰਬਰ 6, ਪੌਜ਼ ਤੇ ਸਪੀਡ ਦਾ ਜਾਦੂ ਵਰਤੋ। ਬੋਲਣ ਵਿੱਚ ਨਾ ਸਿਰਫ ਸ਼ਬਦ ਮਹੱਤਵਪੂਰਨ ਹੁੰਦੇ ਹਨ, ਸਗੋਂ ਉਹ ਸ਼ਬਦ ਕਿਵੇਂ ਤੇ ਕਿੰਨੀ ਤੇਜ਼ੀ ਨਾਲ ਕਹੇ ਜਾਂਦੇ ਹਨ, ਇਹ ਵੀ ਬਹੁਤ ਵੱਡਾ ਫਰਕ ਪੈਂਦਾ ਹੈ। ਇਸੇ ਲਈ ਅਸੀਂ ਗੱਲ ਕਰਾਂਗੇ ਪੌਜ਼ ਅਤੇ ਸਪੀਡ ਦੇ ਜਾਦੂ ਦੀ। ਪੌਜ਼ ਦਾ ਮਤਲਬ ਹੈ ਗੱਲ ਕਰਦੇ ਸਮੇਂ ਜਿੱਥੇ-ਜਿੱਥੇ ਲੋੜ ਪਏ ਠਹਿਰਨਾ ਜਾਂ ਰੁਕਣਾ। ਇਹ ਛੋਟਾ ਜਿਹਾ ਰੁਕਣਾ ਤੁਹਾਡੇ ਸ਼ਬਦਾਂ ਨੂੰ ਤਾਕਤ ਦਿੰਦਾ ਹੈ। ਜਦੋਂ ਤੁਸੀਂ ਇੱਕ ਮਹੱਤਵਪੂਰਨ ਗੱਲ ਬਿਆਨ ਕਰਦੇ ਹੋ ਤਾਂ ਥੋੜ੍ਹਾ ਰੁਕ ਕੇ ਸਾਹ ਲਓ। ਇਹ ਸੁਣਨ ਵਾਲੇ ਦਾ ਧਿਆਨ ਤੁਹਾਡੇ ਸ਼ਬਦਾਂ ਵੱਲ ਕੇਂਦਰਿਤ ਕਰਦਾ ਹੈ। ਇਸ ਤੋਂ ਇਲਾਵਾ ਇਹ ਤੁਹਾਡੇ ਅੰਦਰ ਦਾ ਵਿਸ਼ਵਾਸ ਵੀ ਦਰਸਾਉਂਦਾ ਹੈ ਕਿ ਤੁਸੀਂ ਆਪਣੀ ਗੱਲ ਦੇ ਹਰੇਕ ਸ਼ਬਦ ਨੂੰ ਮਹੱਤਵਪੂਰਨ ਸਮਝਦੇ ਹੋ। ਕਈ ਵਾਰੀ ਜਲਦੀ ਬੋਲਣ ਨਾਲ ਗੱਲ ਦਾ ਅਰਥ ਖੋ ਜਾਂਦਾ ਹੈ। ਲੋਕ ਤੁਹਾਡੀ ਗੱਲ ਨੂੰ ਪੂਰੀ ਤਰ੍ਹਾਂ ਨਹੀਂ ਸਮਝ ਪਾਉਂਦੇ ਤੇ ਤੁਹਾਡੇ ਸ਼ਬਦ ਗੁੰਮ ਹੋ ਜਾਂਦੇ ਹਨ। ਇਸ ਲਈ ਗਤੀ ਦਾ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਉੱਚੀ ਗਤੀ ਨਾਲ ਬੋਲਣਾ ਹਮੇਸ਼ਾ ਚੰਗਾ ਨਹੀਂ ਹੁੰਦਾ ਅਤੇ ਬਹੁਤ ਹੌਲੀ ਬੋਲਣਾ ਵੀ ਸੁਣਨ ਵਾਲਿਆਂ ਨੂੰ ਬੋਰ ਕਰ ਸਕਦਾ ਹੈ। ਪੌਜ਼ ਤੇ ਸਪੀਡ ਦਾ ਬੈਲੈਂਸ ਬਣਾਉਣਾ ਹੀ ਮਾਹਰ ਬੋਲਣ ਵਾਲਿਆਂ ਦੀ ਨਿਸ਼ਾਨੀ ਹੁੰਦੀ ਹੈ। ਉਹ ਜਾਣਦੇ ਹਨ ਕਿ ਕਦੋਂ ਗੱਲ ਨੂੰ ਰੋਮਾਂਚਕ ਬਣਾਉਣਾ ਹੈ ਤੇ ਕਦੋਂ ਧੀਰੇ-ਧੀਰੇ ਬੋਲ ਕੇ ਜਵਾਬ ਦੇਣਾ ਹੈ। ਇਹ ਕੰਟਰੋਲ ਤੁਹਾਡੇ ਸ਼ਬਦਾਂ ਨੂੰ ਨਿਰਮਾਣਾਤਮਕ ਬਣਾਉਂਦਾ ਹੈ ਤੇ ਲੋਕਾਂ ਨੂੰ ਜੋੜ ਕੇ ਰੱਖਦਾ ਹੈ। ਪੌਜ਼ ਦਾ ਇੱਕ ਹੋਰ ਵੱਡਾ ਫਾਇਦਾ ਇਹ ਹੈ ਕਿ ਇਹ ਤੁਹਾਨੂੰ ਸ਼ਾਂਤ ਰਹਿਣ ਵਿੱਚ ਮਦਦ ਕਰਦਾ ਹੈ। ਜਦੋਂ ਤੁਸੀਂ ਰੁਕਦੇ ਹੋ ਤਾਂ ਤੁਹਾਡਾ ਮਨ ਸ਼ਾਂਤ ਹੁੰਦਾ ਹੈ ਤੇ ਤੁਸੀਂ ਅੱਗੇ ਕਹਿਣ ਵਾਲੇ ਸ਼ਬਦਾਂ ਬਾਰੇ ਸੋਚ ਸਕਦੇ ਹੋ। ਇਸ ਨਾਲ ਗੱਲ ਵਿੱਚ ਗਲਤੀ ਕਰਨ ਦੇ ਚਾਂਸ ਘੱਟ ਹੋ ਜਾਂਦੇ ਹਨ। ਸਪੀਡ ਨੂੰ ਵਧਾਉਣ ਜਾਂ ਘਟਾਉਣ ਦੀ ਕਲਾ ਸਿੱਖਣ ਲਈ ਤੁਸੀਂ ਆਪਣੀ ਆਵਾਜ਼ ਨੂੰ ਰਿਕਾਰਡ ਕਰਕੇ ਸੁਣ ਸਕਦੇ ਹੋ। ਇਹ ਤੁਹਾਨੂੰ ਇਹ ਸਮਝਣ ਵਿੱਚ ਮਦਦ ਕਰੇਗੀ ਕਿ ਕਿਹੜੇ ਹਿੱਸੇ ਤੇਜ਼ ਤੇ ਕਿਹੜੇ ਹਿੱਸੇ ਹੌਲੇ ਬੋਲਣੇ ਚਾਹੀਦੇ ਹਨ। ਸਿੱਖੋ ਕਿ ਬੋਲਣ ਵਿੱਚ ਰੁਕਾਵਟ ਨਾ ਕਰੋ ਤਾਂ ਗੱਲ ਥਕਾ ਦੇਵੇਗੀ ਤੇ ਜ਼ਿਆਦਾ ਤੇਜ਼ੀ ਨਾਲ ਗੱਲ ਕਰਨ ਨਾਲ ਗੱਲ ਸੁਣਨ ਵਾਲੇ ਦਾ ਮਨ ਭੱਜ ਜਾਵੇਗਾ। ਇਸ ਲਈ ਪੌਜ਼ ਤੇ ਸਪੀਡ ਦਾ ਬੈਲੈਂਸ ਬਣਾ ਕੇ ਤੁਸੀਂ ਆਪਣੇ ਸ਼ਬਦਾਂ ਨੂੰ ਜਾਦੂਈ ਤਾਕਤ ਦੇ ਸਕਦੇ ਹੋ। ਦੋਸਤੋ, ਬੋਲਣ ਦੀ ਕਲਾ ਸਿਰਫ ਸ਼ਬਦਾਂ ਦੀ ਗੱਲ ਨਹੀਂ, ਇਹ ਤੁਹਾਡੀ ਸ਼ਖਸੀਅਤ ਦੀ ਛਾਪ ਹੈ। ਜਦੋਂ ਤੁਸੀਂ ਸੱਚਾਈ, ਵਿਸ਼ਵਾਸ ਅਤੇ ਦਿਲ ਨਾਲ ਗੱਲ ਕਰਦੇ ਹੋ, ਲੋਕ ਤੁਹਾਡਾ ਇੰਤਜ਼ਾਰ ਕਰਦੇ ਹਨ। ਅੱਜ ਤੋਂ ਹੀ ਸ਼ੁਰੂ ਕਰੋ, ਕਿਉਂਕਿ ਤੁਸੀਂ ਜੋ ਬੋਲਦੇ ਹੋ ਉਹ ਤੁਹਾਡਾ ਭਵਿੱਖ ਬਣਾਉਂਦਾ ਹੈ। ਜੇ ਇਹ ਵੀਡੀਓ ਤੁਹਾਨੂੰ ਲਾਭਦਾਇਕ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਉਡਾਨ ਪੰਜਾਬੀ ਨੂੰ ਸਬਸਕ੍ਰਾਈਬ ਕਰੋ।